ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਇੱਕ ਵਾਰ ਜ਼ਰਾ ਸੋਚੋ, ਉਹ ਰੋਟੀ ਜੋ ਤੁਹਾਡੇ ਘਰ ਦੇ ਮੰਦਰ 'ਚ ਭਗਵਾਨ ਨੂੰ ਭੋਗ ਦੇ ਰੂਪ 'ਚ ਚੜਾਈ ਜਾਂਦੀ ਹੈ, ਜਾਂ ਕਹਿ ਲਓ ਉਹ ਰੋਟੀ ਜਿਹੜੀ ਤੁਹਾਡੀ ਪਲੇਟ 'ਚ ਪ੍ਰਸ਼ਾਦ ਦੇ ਰੂਪ 'ਚ ਆਉਂਦੀ ਹੈ, ਜੇਕਰ ਕਿਸੇ ਨੇ ਉਸ ਵਿੱਚ ਅਸ਼ੁੱਧਤਾ ਮਿਲਾ ਦਿੱਤੀ ਹੋਵੇ ਤਾਂ ਕੀ ਤੁਸੀਂ ਉਸ ਨੂੰ ਸਵੀਕਾਰ ਕਰ ਸਕੋਗੇ? ਇਹ ਸਭ ਕੁਝ ਅਸੀਂ ਅੱਜ ਇਸ ਲਈ ਕਹਿ ਰਹੇ ਹਾਂ ਕਿਉਂਕਿ ਅਸੀਂ ਇੱਕ ਅਜਿਹੀ ਸ਼ਰਮਨਾਕ ਘਟਨਾ ਤੇ ਚਰਚਾ ਕਰਾਂਗੇ ਜੋ ਨਾ ਸਿਰਫ ਸਾਡੇ ਸਮਾਜ ਵਿੱਚ ਨੈਤਿਕਤਾ ਦੇ ਡਿੱਗਦੇ ਪੱਧਰ ਨੂੰ ਉਜਾਗਰ ਕਰਦੀ ਹੈ, ਸਗੋਂ ਇਹ ਸਵਾਲ ਵੀ ਉਠਾਉਂਦੀ ਹੈ ਕਿ ਹਿੰਦੂ ਸਮਾਜ ਅਤੇ ਇਸ ਦੀਆਂ ਪਰੰਪਰਾਵਾਂ ਨੂੰ ਵਾਰ-ਵਾਰ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ। ਦਰਅਸਲ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਵੀਡੀਓ ਕੇਰਲ ਅਤੇ ਕਰਨਾਟਕ ਦੀ ਸਰਹੱਦ ਤੇ ਸਥਿਤ ਸਖਲੇਕਪੁਰ ਦੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਸਕਰੀਨ ਤੇ ਜਿਹੜੀ ਤੁਹਾਨੂੰ ਦੁਕਾਨ ਦਿਖ ਰਹੀ ਹੈ, ਦੁਕਾਨ ਇੱਕ ਹਿੰਦੂ ਵਿਅਕਤੀ ਦੀ ਹੈ ਤੇ ਇਸ ਦੁਕਾਨ 'ਚ ਉਹ ਚਾਹ ਤੇ ਨਾਸ਼ਤਾ ਬਣਾਉਂਦਾ ਹੈ ਅਤੇ ਇਸ ਦੁਕਾਨ 'ਚ ਕਾਫੀ ਸ਼ਰਧਾਲੂ ਤੇ ਹਿੰਦੂ ਲੋਕ ਆਉਂਦੇ ਨੇ। ਪਰ ਇਸ ਸਮੇਂ ਸਕਰੀਨ ਤੇ ਜਿਹੜੇ ਵਿਅਕਤੀ ਨੂੰ ਤੁਸੀਂ ਦੇਖ ਰਹੇ ਹੋ, ਉਹ ਇੱਕ ਮੁਸਲਮਾਨ ਵਿਅਕਤੀ ਹੈ ਅਤੇ ਵਿਅਕਤੀ ਦੁਕਾਨ ਦੇ ਮਾਲਕ ਦੀ ਗੈਰ ਹਾਜ਼ਰੀ 'ਚ ਦੁਕਾਨ ਦੀ ਰਸੋਈ 'ਚ ਜਾ ਵੜਿਆ। ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਵਿਅਕਤੀ ਪਹਿਲਾਂ ਆਪਣੇ ਆਲੇ ਦੁਆਲੇ ਦੇਖਦਾ ਹੈ ਤੇ ਫਿਰ ਰਸੋਈ 'ਚ ਮੌਜੂਦ ਆਟੇ ਤੇ ਪਿਸ਼ਾਬ ਕਰ ਦਿੰਦਾ ਹੈ ਅਤੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ। ਹੁਣ ਇਹ ਸਭ ਤੋਂ ਬਾਅਦ ਸਵਾਲ ਇਹ ਉੱਠਦਾ ਹੈ ਕਿ ਇਹਨਾਂ 'ਚ ਮਾਨਸਿਕਤਾ ਕਿੱਥੋਂ ਆਉਂਦੀ ਹੈ? ਹਿੰਦੂ ਸਮਾਜ ਦੇ ਧਾਰਮਿਕ ਅਤੇ ਸੱਭਿਆਚਾਰਕ ਚਿੰਨ੍ਹਾਂ ਨੂੰ ਵਾਰ-ਵਾਰ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ? ਜੀ ਹਾਂ, ਵਾਰ-ਵਾਰ ਕਿਉਂ ਬਣਾਇਆ ਜਾਂਦਾ ਹੈ ਨਿਸ਼ਾਨਾ? ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਵੀ ਬ੍ਰੈਡ ਤੇ ਥੁੱਕਣ, ਜੂਸ ਵਿੱਚ ਪਿਸ਼ਾਬ ਮਿਲਾਉਣ ਅਤੇ ਆਈਸਕ੍ਰੀਮ ਵਿੱਚ ਪਿਸ਼ਾਬ ਕਰਨ ਵਰਗੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਕਿ ਇਹਨਾਂ ਮਾਮਲਿਆਂ 'ਚ ਸਿਰਫ ਇੱਕ ਸਮੁਦਾਇ ਦੇ ਲੋਕ ਹੀ ਸ਼ਾਮਲ ਪਾਏ ਜਾਂਦੇ ਨੇ? ਕਿ ਇਹ ਸਭ ਉਹਨਾਂ ਨੂੰ ਉਹਨਾਂ ਦੀਆਂ ਧਾਰਮਿਕ ਕਿਤਾਬਾਂ ਵਿੱਚ ਸਿਖਾਇਆ ਜਾਂਦਾ ਹੈ, ਜਾਂ ਫਿਰ ਇਹ ਕਹੀਏ ਕਿ ਇਹ ਸੋਚ ਕਿਸੇ ਸੰਗਠਿਤ ਮੁਹਿੰਮ ਦਾ ਹਿੱਸਾ ਹੈ? ਅਜਿਹੇ ਕੰਮ ਨਾ ਸਿਰਫ ਇੱਕ ਬਿਮਾਰ ਮਾਨਸਿਕਤਾ ਨੂੰ ਦਰਸਾਉਂਦੇ ਨੇ, ਸਗੋਂ ਜਾਣਬੁੱਝ ਕੇ ਕੀਤਾ ਜਾ ਰਿਹਾ ਅਪਮਾਨ ਵੀ ਹੈ। ਸਾਨੂੰ ਇਹ ਹੁਣ ਇਹ ਸਮਝਣ ਦੀ ਲੋੜ ਹੈ ਕਿ ਇਹਨਾਂ ਘਟਨਾਵਾਂ ਪਿੱਛੇ ਕੋਈ ਡੂੰਘੀ ਅਤੇ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਾਰੀਆਂ ਘਟਨਾਵਾਂ ਸਿਰਫ ਇੱਕ ਸਮੁਦਾਇ ਦੇ ਅੰਦਰ ਕੱਟੜਪੰਥੀ ਸੋਚ ਨੂੰ ਦਰਸਾਉਂਦੀਆਂ ਨੇ, ਸਗੋਂ ਇਹ ਵੀ ਸਪਸ਼ਟ ਕਰਦੀਆਂ ਨੇ ਕਿ ਖਾਸ ਉਦੇਸ਼ ਨਾਲ ਹਿੰਦੂਆਂ ਨੂੰ ਅਪਮਾਨਿਤ ਅਤੇ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਸਿਰਫ ਕਾਨੂੰਨ ਵਿਵਸਥਾ ਦਾ ਮੁੱਦਾ ਨਹੀਂ ਹੈ, ਇਹ ਸਾਡੇ ਵਿਸ਼ਵਾਸ, ਸਾਡੇ ਸੱਭਿਆਚਾਰ ਅਤੇ ਸਾਡੀਆਂ ਪਰੰਪਰਾਵਾਂ ਦੀ ਸੁਰੱਖਿਆ ਦਾ ਮੁੱਦਾ ਹੈ। ਸਾਨੂੰ ਇਹ ਸਮਝਣਾ ਪਵੇਗਾ ਕਿ ਸਹਿਣਸ਼ੀਲਤਾ ਦਾ ਮਤਲਬ ਕਮਜ਼ੋਰੀ ਨਹੀਂ ਹੈ। ਹੁਣ ਸਮਾਜ ਦੇ ਹਰ ਵਰਗ ਨੂੰ ਜਾਗਰੂਕ ਹੋਣ ਦੀ ਲੋੜ ਹੈ। ਇਹ ਸਿਰਫ ਇੱਕ ਘਟਨਾ ਨਹੀਂ ਹੈ, ਸਗੋਂ ਹਿੰਦੂ ਸਮਾਜ ਤੇ ਇੱਕ ਯੋਜਨਾਬੱਧ ਹਮਲੇ ਦਾ ਹਿੱਸਾ ਹੈ। ਜੇ ਅਸੀਂ ਅੱਜ ਨਹੀਂ ਜਾਗੇ ਤਾਂ ਕੱਲ ਸਾਡਾ ਵਿਸ਼ਵਾਸ, ਸਾਡਾ ਸੱਭਿਆਚਾਰ ਅਤੇ ਸਾਡਾ ਧਰਮ ਸਭ ਖਤਰੇ ਵਿੱਚ ਪੈ ਜਾਵੇਗਾ। ਇਹ ਸਮਾਂ ਸੰਗਠਿਤ ਹੋਣ ਦਾ ਹੈ ਅਤੇ ਅਜਿਹੀ ਹਰ ਬਿਮਾਰ ਸੋਚ ਅਤੇ ਸਾਜ਼ਿਸ਼ ਦਾ ਸਖਤ ਵਿਰੋਧ ਕਰਨ ਦਾ ਹੈ। ਹਿੰਦੂ ਸਮਾਜ ਨੂੰ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰਨਾ ਚਾਹੀਦਾ।